ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਜੀ ਗੱਲਬਾਤ ਕਰਾਂਗੇ ਰਾਮ ਰਹੀਮ ਬਲਾਤਕਾਰੀ ਦੀ। ਅੱਜ ਦੋਸਤੋ ਗੱਲਬਾਤ ਕਰਾਂਗੇ ਕਿ ਰਾਮ ਰਹੀਮ ਬਲਾਤਕਾਰੀ ਨੂੰ ਜਿਹੜੀ ਰਾਹਤ ਹਾਈ ਕੋਰਟ ਵੱਲੋਂ ਮਿਲੀ ਹੈ, ਉਹਦੇ ਕੀ ਮਾਇਨੇ ਨੇ? ਕੀ ਸਿੱਖਾਂ ਨੂੰ ਕਦੇ ਇਨਸਾਫ ਮਿਲ ਵੀ ਪਾਊਗਾ? ਕੀ ਇਹ ਲੋਕ ਇਕੱਲੇ ਦੋਸ਼ੀ ਹੀ ਨਹੀਂ ਹੈਗੇ, ਇਹਨਾਂ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਕੱਲੇ ਆਪਾਂ ਦੋਸ਼ ਨਹੀਂ ਕਹਿ ਸਕਦੇ, ਇਹ ਨਾਲ ਦੀ ਨਾਲ ਸਿੱਖਾਂ ਨੂੰ ਚਿੜਾਉਂਦੇ ਵੀ ਨੇ, ਇਹ ਸਿੱਖਾਂ ਨੂੰ ਡਰਾਉਂਦੇ ਵੀ ਨੇ। ਇਹਦੇ ਤੇ ਦੋਸਤੋ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਹਾਈ ਕੋਰਟ ਵੱਲੋਂ ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹਾਈ ਕੋਰਟ ਦੇ ਵਿੱਚ ਕੇਸ ਗਿਆ ਹੋਇਆ ਸੀਗਾ ਇਹਦੀ ਫਰਲੋ ਨੂੰ ਲੈ ਕੇ, ਤੇ ਉਹ ਰਾਖਵਾਂ ਰੱਖਿਆ ਹੋਇਆ ਸੀਗਾ ਫੈਸਲਾ, ਤਾਂ ਕੱਲ੍ਹ ਹਾਈ ਕੋਰਟ ਨੇ ਉਹਨੂੰ ਫਰਲੋ ਲਈ ਹਰਿਆਣਾ ਸਰਕਾਰ ਨੂੰ ਇਹ ਕਹਿ ਦਿੱਤਾ ਕਿ ਹਰਿਆਣਾ ਸਰਕਾਰ ਆਪਣੇ ਤੌਰ ਦੇ ਉੱਪਰ ਇਹ ਫਰਲੋ ਦੇਵੇ ਤੇ ਇਹ ਉਹਨਾਂ ਦਾ ਮੁੱਦਾ ਹੈ। ਹਰਿਆਣਾ ਸਰਕਾਰ ਦਾ ਆਪਾਂ ਨੂੰ ਪਤਾ ਹੀ ਹੈ ਦੋਸਤੋ, ਕਿਉਂਕਿ ਹਰਿਆਣਾ ਸਰਕਾਰ ਹੈ ਜਿਹੜੀ ਉਹ ਤਾਂ ਤਿਆਰ ਬੈਠੀ ਆ, ਉਹ ਤਾਂ ਪਹਿਲਾਂ ਕਈ ਵਾਰੀ ਦੇ ਚੁੱਕੀ ਆ ਫਰਲੋ, ਉਹਨੇ ਤਾਂ ਦੇਣੀ ਦੇਣੀ ਆ, ਕਿਉਂਕਿ ਮਾਮਲਾ ਹੀ ਵੋਟਾਂ ਦਾ। ਇੱਕ ਕੋਰਟ ਤੋਂ ਹੀ ਮਤਲਬ ਜਿਹੜੀ ਆਸ ਸੀਗੀ ਜਿਹੜੀ ਕਿ ਕੋਰਟ ਨੇ ਖਤਮ ਕਰ ਦਿੱਤੀ। ਹੁਣ ਦੋਸਤੋ ਸਭ ਤੋਂ ਪਹਿਲਾਂ ਆਪਾਂ ਇਹਦੇ ਤੇ ਗੱਲ ਕਰ ਲੈਂਦੇ ਹਾਂ ਕਿ ਕੀ ਕੋਰਟ ਨੂੰ ਜਿਹੜਾ ਇਹ ਮਤਲਬ ਰਾਹਤ ਦੇਣਾ, ਜਿਵੇਂ ਆਪਾਂ ਕਹਿ ਲਓ ਵੀ ਫਰਲੋ ਦੇਣੀ ਆ, ਕੀ ਫਰਲੋ ਦੇਣੀ ਬਣਦੀ ਆ ਜਾਂ ਨਾ ਦੇਣੀ ਬਣਦੀ ਆ? ਚਲੋ ਆਪਾਂ ਕੋਰਟ ਦੇ ਫੈਸਲੇ ਦੇ ਉੱਪਰ ਤਾਂ ਕੋਈ ਉਹ ਨਹੀਂ ਕਰਦੇ, ਪਰ ਇੱਕ ਗੱਲ ਜ਼ਰੂਰ ਚਰਚਾ ਦੇ ਵਿੱਚ ਜਿਹੜੀ ਆਈ ਹੋਈ ਆ ਕਿ ਜਿਹੜੀ ਜਿਹੜੇ ਕੇਸ ਨੇ, ਜਿਵੇਂ ਮੰਨ ਲਓ N D P S ਦਾ ਕੇਸ ਹੁੰਦਾ ਨਸ਼ਿਆਂ ਵਾਲਾ, ਉਹਦੇ 'ਚ ਨਹੀਂ ਫਰਲੋ ਮਿਲਦੀ। ਇੱਕ ਬਾਰਾਂ ਸਾਲ ਤੋਂ ਬੱਚੇ ਦੇ ਨਾਲ ਸਰੀਰਕ ਸ਼ੋਸ਼ਣ ਬਲਾਤਕਾਰ ਕਰਨੇ, ਉਹਦੇ ਵਿੱਚ ਨਹੀਂ ਮਿਲਦੀ। ਇਸ ਤਰ੍ਹਾਂ ਦੇ ਕੁਝ ਮਤਲਬ ਉਹ ਕਹਿ ਰਹੇ ਨੇ। ਲੇਕਿਨ ਜਿਹੜੇ ਦੋਸ਼ ਬਾਬੇ ਦੇ ਉੱਪਰ ਨੇਗੇ, ਇਕੱਲੇ ਦੋਸ਼ ਨਹੀਂ, ਉਹਨਾਂ ਨੂੰ ਸਜ਼ਾ ਹੋ ਚੁੱਕੀ ਆ, ਜਿਹਦੇ 'ਚ ਕਤਲ ਹੈਗਾ, ਜਿਹਦੇ 'ਚ ਆਪਣੀਆਂ ਜਿਹੜੀਆਂ ਚੇਲੀਆਂ ਨੇ ਉਹਨਾਂ ਦੇ ਨਾਲ ਬਲਾਤਕਾਰ ਕਰਨਾ। ਹੁਣ ਦੇਖੋ ਦੋਸਤੋ, ਜਿਹੜਾ ਬਲਾਤਕਾਰ ਹੈਗਾ ਉਹ ਇੱਕ ਬੱਚੇ ਦੇ ਨਾਲ ਬਲਾਤਕਾਰ ਕਰਨ ਦਾ ਮਤਲਬ ਕੀ ਹੈਗਾ ਕਿ ਉਹ ਜਿਹੜਾ ਬੱਚਾ ਹੈਗਾ ਉਹ ਨਾ ਸਮਝ ਹੁੰਦਾ ਹੈਗਾ, ਉਹਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਨਾ, ਕੋਈ ਵਿਅਕਤੀ ਜਾਣ ਬੁੱਝ ਕੇ ਮਤਲਬ ਏਡਾ ਵੱਡਾ ਕੁਕਰਮ ਕਰਦਾ ਹੈਗਾ, ਜਿਹਨੂੰ ਮਤਲਬ ਸਮਾਜ ਦੇ ਵਿੱਚ ਵਿਚਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਪਰ ਨਾਲ ਦੀ ਨਾਲ ਜਿਹੜਾ ਇਹਦੇ ਰਾਮ ਰਹੀਮ ਦੇ ਉੱਪਰ ਕੇਸ ਹੈਗਾ, ਇਹ ਇੱਕ ਆਮ ਸਧਾਰਨ ਔਰਤ ਦੇ ਨਾਲ ਬਲਾਤਕਾਰ ਕਰਨ ਦਾ ਦੋਸ਼ ਨਹੀਂ ਹੈਗਾ।
ਇਹਦੇ ਉੱਤੇ ਦੋਸ਼ ਆਪਣੀਆਂ ਜਿਹੜੀਆਂ ਇਹਦੀਆਂ ਵਿਦਿਆਰਥਣਾਂ, ਇਹਦੇ ਕਾਲਜ ਦੇ ਵਿੱਚ, ਇਹਦੇ ਹੋਸਟਲ ਦੇ ਵਿੱਚ ਰਹਿਣ ਵਾਲੀਆਂ ਲੜਕੀਆਂ ਨੇ ਤੇ ਇਹਦੀਆਂ ਇਹਦੇ ਉਹ ਪਰਿਵਾਰ ਨੇ ਜਿਹੜੇ ਇਹਨੂੰ ਰੱਬ ਮੰਨਦੇ ਨੇ, ਉਹਨਾਂ ਦੇ ਨਾਲ ਸ਼ੋਸ਼ਣ ਕਰਨ ਦਾ, ਬਲਾਤਕਾਰ ਕਰਨ ਦਾ ਕੇਸ ਹੈ, ਜਿਹੜਾ ਕਿ ਆਮ ਕੇਸਾਂ ਦੇ ਨਾਲੋਂ ਵੱਖਰਾ ਹੁੰਦਾ ਹੈ। ਅਗਰ ਕੋਈ ਵੀ ਅਦਾਲਤਾਂ ਦੇ ਵਿੱਚ ਜਦੋਂ ਕੋਈ ਪੁਲਿਸ ਵਾਲਾ ਜੁਰਮ ਕਰਦਾ ਹੈ ਜਾਂ ਕੋਈ ਹੋਰ ਫੌਜੀ ਅਫਸਰ ਜ਼ੁਲਮ ਕਰਦਾ ਹੈ, ਕੋਈ ਪੁਲਿਸ ਦਾ ਅਧਿਕਾਰੀ ਜੁਰਮ ਕਰਦਾ ਹੈ, ਤਾਂ ਉਹਨੂੰ ਸਜ਼ਾ ਵੱਧ ਦਿੱਤੀ ਜਾਂਦੀ ਹੈ, ਕਿਉਂਕਿ ਉਹਦੀ ਜਿਹੜੀ ਡਿਊਟੀ ਸੀ, ਉਹਨੇ ਲੋਕਾਂ ਨੂੰ ਸੁਰੱਖਿਆ ਦੇਣੀ ਸੀ, ਪਰ ਉਹਨੇ ਹੀ ਜਿਹੜਾ ਜੁਰਮ ਕਰ ਦਿੱਤਾ, ਇਸ ਕਰਕੇ ਉਹਦਾ ਜਿਹੜਾ ਜੁਰਮ ਹੈ ਉਹ ਵੱਡਾ ਹੋ ਜਾਂਦਾ। ਇਸੇ ਤਰ੍ਹਾਂ ਜਿਹੜਾ ਵਿਅਕਤੀ ਕੋਈ ਆਪਣੇ ਆਪ ਨੂੰ ਗੁਰੂ ਰੱਬ ਮੰਨਦਾ, ਉਹਦੇ ਤੇ ਜਿਹੜੇ ਲੋਕ ਭਰੋਸਾ ਕਰਦੇ ਨੇ, ਉਹਨਾਂ ਲੋਕਾਂ ਦੇ ਨਾਲ ਜਦੋਂ ਉਹ ਕੋਈ ਬੰਦਾ ਜੁਰਮ ਕਰਦਾ ਤਾਂ ਉਹਦਾ ਜੁਰਮ ਵੀ ਬਹੁਤ ਵੱਡਾ ਹੋ ਜਾਂਦਾ ਹੈ। ਇਸੇ ਕਾਰਨ ਕਰਕੇ ਆਸਾਰਾਮ ਬਾਪੂ ਵਰਗਿਆਂ ਨੂੰ ਜਾਂ ਰਾਮਪਾਲ ਵਰਗਿਆਂ ਨੂੰ ਹੁਣ ਤੱਕ ਫਰਲੋ ਜਾਂ ਪੈਰੋਲ ਨਹੀਂ ਮਿਲੀ ਹੈਗੀ। ਉਹਨਾਂ ਦੇ ਉੱਪਰ ਇਹ ਚੀਜ਼ਾਂ ਲਾਗੂ ਹੁੰਦੀਆਂ ਨੇ ਕਿ ਉਹਨਾਂ ਨੇ ਆਪਣੀਆਂ ਚੇਲੀਆਂ ਦੇ ਨਾਲ ਬਲਾਤਕਾਰ ਕੀਤੇ ਨੇ, ਉਹਨਾਂ ਨੇ ਆਪਣੇ ਹੀ ਭਰੋਸਾ ਕਰਨ ਵਾਲੇ ਲੋਕਾਂ ਦਾ ਭਰੋਸਾ ਤੋੜਿਆ ਤੇ ਉਹਨਾਂ ਦੇ ਨਾਲ ਕੁਕਰਮ ਕੀਤੇ। ਲੇਕਿਨ ਉਹਨਾਂ ਨੇ ਅਜੇ ਕਤਲ ਤਾਂ ਕੀਤੇ ਨਹੀਂ ਸੀ, ਇਹਨੇ ਤਾਂ ਆਪਣੇ ਤੇ ਭਰੋਸਾ ਕਰਨ ਵਾਲਿਆਂ ਦਾ ਭਰੋਸਾ ਵੀ ਤੋੜਿਆ ਤੇ ਉਹਨਾਂ ਦੀਆਂ ਹੀ ਬੱਚੀਆਂ ਤੇ ਉਹ ਹੀ ਬੱਚੀਆਂ ਦੇ ਨਾਲ ਬਲਾਤਕਾਰ ਕੀਤਾ ਜਿਹੜੇ ਲੋਕ ਇਹਨੂੰ ਰੱਬ ਮੰਨਦੇ ਸੀਗੇ ਤੇ ਇਹਦੇ ਹੋਸਟਲ ਦੇ ਕਾਲਜ ਦੇ ਵਿੱਚ ਪੜ੍ਹਦੇ ਸੀਗੇ, ਤੇ ਉੱਥੋਂ ਲੜਕੀਆਂ ਨੂੰ ਬੇਸੁੱਧ ਕਰ ਕਰਕੇ ਲਿਆ ਕੇ ਔਰ ਗੁਫਾ ਨਾਮੀ ਜਗ੍ਹਾ ਦੇ ਵਿੱਚ, ਜਿਹਦੇ ਵਿੱਚੋਂ ਥੱਲੋਂ ਦੀ ਸੁਰੰਗ ਕੱਢ ਕੇ ਉਸ ਹੋਸਟਲ ਨੂੰ ਜਾਂਦੀ ਸੀ। ਇਹਦੇ ਉੱਪਰ ਜੁਰਮ ਤਾਂ ਇੰਨੇ ਵੱਡੇ ਨੇ, ਜੇ ਮੈਂ ਕਹਿ ਸਕਦਾ ਕਿ ਭਾਰਤ ਦੇ ਵਿੱਚ ਕਿਸੇ ਵੀ ਵਿਅਕਤੀ ਦੇ ਉੱਪਰ ਐਡਾ ਵੱਡਾ ਦੋਸ਼ ਨਹੀਂ ਹੋ ਸਕਦਾ ਜਿਹੜਾ ਦੋਸ਼ ਇਸ ਕਾਤਲ ਦੇ ਉੱਪਰ ਲੱਗਿਆ ਹੋਇਆ। ਇਹਨੇ ਇੱਥੇ ਹੀ ਬਸ ਨਹੀਂ ਕੀਤੀ ਦੋਸਤੋ, ਇਹਨੇ ਫਿਰ ਜਦੋਂ ਉਹਨਾਂ ਨੇ ਆਵਾਜ਼ ਉਠਾਈ, ਆਪਣੀ ਆਵਾਜ਼ ਚੁੱਕੀ, ਤਾਂ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ, ਉਹਨਾਂ ਦੇ ਖਬਰਾਂ ਚਲਾਉਣ ਵਾਲਿਆਂ ਨੂੰ ਕਤਲ ਕਰ ਦਿੱਤਾ ਗਿਆ, ਪੱਤਰਕਾਰਾਂ ਨੂੰ ਕਤਲ ਕਰ ਦਿੱਤਾ ਗਿਆ। ਜੇ ਕਿਸੇ ਆਪਣੇ ਬੰਦੇ ਨੇ, ਰਣਜੀਤ ਸਿੰਘ ਵਰਗੇ ਨੇ ਆਵਾਜ਼ ਉਠਾਈ ਤਾਂ ਉਹਦਾ ਵੀ ਕਤਲ ਕਰ ਦਿੱਤਾ ਗਿਆ। ਇਹ ਬੰਦਾ ਤਾਂ ਇੰਨਾ ਵੱਡਾ ਦੋਸ਼ੀ ਹੈ ਕਿ ਇਹਨੂੰ ਤਾਂ ਸਜ਼ਾ ਹੀ ਫਾਂਸੀ ਦੀ ਹੋਣੀ ਚਾਹੀਦੀ ਸੀ, ਪਰ ਇਹਨੂੰ ਸਜ਼ਾ ਦੇ ਵਿੱਚ ਵੀ ਜਿਹੜੀ ਮੈਂ ਕਹਿ ਸਕਦਾ ਕਿ ਘੱਟ ਕੀਤੀ ਆ। ਇਹਨੇ ਫਿਰ ਇੱਥੇ ਹੀ ਬਸ ਨਹੀਂ ਕੀਤੀ, ਇਹਨੇ ਆਪਣੇ ਜਿਹੜੇ ਭਰੋਸਾ ਕਰਨ ਵਾਲੇ ਲੋਕ ਸੀਗੇ ਉਹਨਾਂ ਨੂੰ ਨਾਮਰਦ ਤੱਕ ਬਣਾਇਆ। ਇਸ ਬੰਦੇ ਨੇ ਤਾਂ ਮਤਲਬ ਜਿਹੜੀਆਂ ਨਾ ਹੱਦਾਂ ਹੁੰਦੀਆਂ ਨੇਗੀਆਂ, ਉਹ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਇੱਕ ਤਰ੍ਹਾਂ ਦਾ ਹੈਵਾਨ ਬਣ ਗਿਆ ਇਹ ਬੰਦਾ। ਇਸ ਹੈਵਾਨ ਨੂੰ ਜਦੋਂ ਤੁਸੀਂ ਫਰਲੋ ਦਿੰਦੇ ਹੋ, ਪਰਲੋ ਦਿੰਦੇ ਹੋ, ਤਾਂ ਤੁਸੀਂ ਵੀ ਨਾਲ ਇਹਨਾਂ ਦੇ ਦੋਸ਼ੀ ਬਣ ਜਾਂਦੇ ਹੋ। ਪਰ ਅਫਸੋਸ ਇਸ ਗੱਲ ਦਾ ਹੈਗਾ ਕਿ ਸਾਡੀਆਂ ਪਾਰਟੀਆਂ, ਸਾਡੀਆਂ ਸਰਕਾਰਾਂ, ਇਹਨਾਂ ਨੂੰ ਸਿਰਫ ਵੋਟਾਂ ਚਾਹੀਦੀਆਂ ਨੇ, ਚਾਹੇ ਇਹਨਾਂ ਦੇ ਸਾਹਮਣੇ ਕੋਈ ਗੰਦ ਪਿਆ ਹੋਵੇ, ਉਹਨੂੰ ਕਿਹੜਾ ਇਹ ਮੂੰਹ ਦੇ ਵਿੱਚ ਨਾ ਪਾ ਲੈਣ। ਸਾਰੀਆਂ ਸਰਕਾਰਾਂ ਦੋਸ਼ੀ ਨੇ। ਅੱਜ ਗੱਲਾਂ ਚੱਲਦੀਆਂ ਨੇ ਸੁਖਬੀਰ ਹੋਣਾਂ ਦੀਆਂ, ਮੈਂ ਕਹਿੰਦਾ ਵੱਡੇ ਦੋਸ਼ੀ ਨੇ, ਲੇਕਿਨ ਅੱਜ ਵਾਲੇ ਕਿਹੜਾ ਘੱਟ ਦੋਸ਼ੀ ਨੇ? ਅੱਜ ਵਾਲੇ ਜਿਹੜੇ ਉਹਦੇ ਉੱਪਰ ਕੇਸ ਚਲਾਉਣ ਦੀਆਂ ਇਜਾਜ਼ਤਾਂ ਨਾ ਦੇਣ, ਜਿਹੜੇ ਉਹਨਾਂ ਨੂੰ ਫਰਲੋਆਂ ਦੇਣ, ਚਾਹੇ ਪੰਜਾਬ, ਚਾਹੇ ਹਰਿਆਣਾ, ਚਾਹੇ ਕੇਂਦਰ, ਜਿੰਨੀਆਂ ਸਰਕਾਰਾਂ ਨੇ ਸਿਰਫ ਵੋਟਾਂ ਦੀ ਖਾਤਰ ਇਸ ਦਰਿੰਦੇ ਨੂੰ ਇਹ ਖੁੱਲ੍ਹਾ ਛੱਡਦੇ ਨੇ ਤੇ ਉਹ ਦਰਿੰਦਾ ਆ ਕੇ ਆਪਣੀ ਦਰਿੰਦਗੀ ਦੁਬਾਰਾ ਕਰੇ, ਉਹਨੂੰ ਇਹਦੇ ਲਈ ਛੋਟ ਦਿੰਦੇ ਨੇ। ਹੁਣ ਕੌਣ ਇਸ ਗੱਲ ਦਾ ਜ਼ਿੰਮੇਵਾਰ ਹੈ ਕਿ ਜਦੋਂ ਇਹ ਆਪਣੇ ਉਸੇ ਕੁਕਰਮ ਦੇ ਅੱਡੇ ਦੇ ਉੱਪਰ ਆ ਕੇ ਦੁਬਾਰਾ ਨਹੀਂ ਕੁਕਰਮ ਕਰਦਾ? ਕੌਣ ਇਸ ਗੱਲ ਨੂੰ ਕੌਣ ਇਸ ਗੱਲ ਨੂੰ ਤੈਅ ਕਰੂਗਾ ਕਿ ਹੁਣ ਵੀ ਇਹ ਆ ਕੇ ਉੱਥੇ ਖੇਹ ਨਾ ਖਾਂਦਾ ਹੋਵੇ? ਲੋਕਾਂ ਦੇ ਸਾਹਮਣੇ ਬੈਠ ਕੇ ਲੋਕਾਂ ਨੂੰ ਪ੍ਰਵਚਨ ਦੇਣੇ, ਲੇਕਿਨ ਗੁਫਾ ਦੇ ਵਿੱਚ ਜਾ ਕੇ ਖੇਹ ਖਾਣੀ, ਕਿਉਂਕਿ ਉਦੋਂ ਤਾਂ ਹੁਣ ਮੇਰੇ ਖਿਆਲ ਦੇ ਵਿੱਚ ਵੱਧ ਹਲਕਿਆ ਹੋਊਗਾ। ਉਦੋਂ ਤਾਂ ਰੋਜ਼ ਚਾਰਾ ਪੈਂਦਾ ਸੀ, ਹੁਣ ਤਾਂ ਮਹੀਨਿਆਂ ਬਾਅਦ ਚਾਰਾ ਪੈਂਦਾ ਹੈਗਾ। ਹੁਣ ਤਾਂ ਹੈਵਾਨ ਭੇੜੀਆ, ਜਿਵੇਂ ਭੁੱਖਾ ਭੇੜੀਆ ਆਪਦੇ ਸ਼ਿਕਾਰਾਂ ਨੂੰ ਪੈਂਦਾ, ਹੁਣ ਤਾਂ ਉਵੇਂ ਪੈਂਦਾ ਹੋਊਗਾ। ਸੋ ਦੋਸਤੋ, ਪਰ ਉਹਨੂੰ ਉੱਥੇ ਜਾ ਕੇ ਚੈੱਕ ਕੌਣ ਕਰੇ? ਸਰਕਾਰਾਂ ਨੂੰ, ਜਿਨ੍ਹਾਂ ਨੂੰ ਇਹ ਅਦਾਲਤਾਂ ਵੱਲੋਂ, ਜਿਨ੍ਹਾਂ ਨੂੰ ਇਹ ਹੱਕ ਨੇ ਕਿ ਉਹਦੇ ਉੱਤੇ ਕੇਸ ਚਲਾਓ, ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ, ਸਰੇਆਮ ਚੀਜ਼ਾਂ ਨੰਗੀਆਂ ਹੋ ਚੁੱਕੀਆਂ ਨੇ। ਉਹਦੀ ਜਿਹੜੀ ਬੇਟੀ ਬਣੀ ਹੋਈ ਆ, ਪਰ ਹੈ ਕੁਝ ਹੋਰ, ਹਨੀ ਪ੍ਰੀਤ ਵਰਗੀਆਂ ਖੁੱਲੀਆਂ ਫਿਰਦੀਆਂ ਨੇ ਇੱਥੇ, ਤਾਂ ਕਿ ਲਿਆ ਕੇ ਉਹਦੇ ਮੂਹਰੇ ਦੁਬਾਰਾ ਚਾਰਾ ਸਿੱਟ ਸਕਣ। ਕੀ ਫਰਕ ਪਿਆ ਉਸ ਬੰਦੇ ਨੂੰ? ਤੇ ਦੋਸਤੋ, ਜਿਹੜੀ ਮੈਂ ਅਗਲੀ ਗੱਲ ਕਹਿੰਦਾ ਸੀਗਾ, ਇਹ ਲੋਕ ਇਕੱਲੇ ਇੱਥੇ ਤੱਕ ਹੀ ਨਹੀਂ ਖੜੇ। ਇਹਨਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ। ਬੇਅਦਬੀ ਕਰਨ ਤੋਂ ਪਹਿਲਾਂ ਇਹਨਾਂ ਨੇ ਪੋਸਟ ਲਾ ਕੇ ਲਲਕਾਰਿਆ ਸਿੱਖ ਕੌਮ ਨੂੰ। ਉਸ ਤੋਂ ਬਾਅਦ ਹੁਣ ਜਿਹੜੇ ਅੱਜ ਜਿਹੜਾ ਇੱਕ ਬਹਿੰਦਾ ਹੁੰਦਾ, ਬੈਠ ਕੇ ਇੰਟਰਵਿਊ ਦਿੰਦਾ ਪਾਪੀ ਬੰਦਾ, ਉਸ ਪਾਪੀ ਬੰਦੇ ਦੀ ਮੈਂ ਤਾਂ ਇੰਟਰਵਿਊ ਲੈਣ ਵਾਲਿਆਂ ਤੋਂ ਹੈਰਾਨ ਆ। ਤੁਸੀਂ ਐਸੇ ਮਤਲਬ ਅਧਰਮੀ ਬੰਦੇ ਦੇ ਸਾਹਮਣੇ ਬਹਿ ਕੇ ਉਹ ਤੋਂ ਤੁਸੀਂ ਸਵਾਲ ਜਵਾਬ ਲੈਂਦੇ ਹੋ। ਉਹ ਬੰਦਾ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ, ਜਿਹਨੇ ਪੋਸਟਰ ਲਗਵਾਏ, ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਪਾੜ ਕੇ ਗਲੀਆਂ 'ਚ, ਨਾਲੀਆਂ 'ਚ, ਗੰਦੇ ਨਾਲਿਆਂ ਦੇ ਵਿੱਚ ਗੁਰਬਾਣੀ ਨੂੰ ਰੋਲਿਆ, ਉਹ ਬੰਦਾ ਅੱਜ ਬੈਠ ਕੇ ਲੋਕਾਂ ਨੂੰ ਨਸੀਹਤਾਂ ਦਿੰਦਾ ਤੇ ਨਾਲ ਦੀ ਨਾਲ ਸਿੱਖਾਂ ਨੂੰ ਚੜਿਆਉਂਦਾ ਕਿ ਮੈਂ ਆ ਬੈਠਾ, ਮੇਰਾ ਤੁਸੀਂ ਕੀ ਵਿਗਾੜ ਲਿਆ। ਨਾਲ ਜਦੋਂ ਉਹ ਇਹ ਗੱਲ ਕਹਿੰਦਾਗਾ ਕਿ ਮੈਂ ਇੰਨੇ ਸਾਲਾਂ ਦਾ ਮੇਰਾ ਨੰਬਰ ਚੱਲਦਾ, ਮੈਂ ਸਰੇਆਮ ਉਦੋਂ ਦਾ ਘੁੰਮ ਰਿਹਾ ਸੀਗਾ, ਆਪਣੇ ਘਰੇ ਰਹਿੰਦਾ ਸੀ, ਮੈਂ ਡੇਰੇ 'ਚ ਰਹਿੰਦਾ ਸੀ, ਮੈਂ ਜਹਾਜ਼ਾਂ ਤੇ ਜਾਂਦਾ ਸੀਗਾ, ਤੇ ਮੇਰਾ ਕਿਸੇ ਨੇ ਕੀ ਵਿਗਾੜਿਆ? ਤੇ ਨਾਲ ਦੀ ਨਾਲ ਦੋਸਤੋ, ਇਹ ਚੀਜ਼ਾਂ ਕਹਿ ਕੇ ਉਹ ਕੱਲਾ ਸਿੱਖਾਂ ਨੂੰ ਵੰਗਾਰਦਾ ਹੀ ਨਹੀਂ, ਚੜਿਆ ਰਿਹਾਗਾ। ਔਰ ਜਦੋਂ ਉਹ ਇਹ ਗੱਲ ਕਹਿੰਦਾਗਾ ਕਿ ਮੈਨੂੰ ਪੁਲਿਸ ਨੇ ਹੱਥ ਤੱਕ ਨਹੀਂ ਲਗਾਇਆ, ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹਨਾਂ ਸਰਕਾਰਾਂ ਨੂੰ, ਇਹ ਪੁਲਿਸ ਨੂੰ, ਜਿਨ੍ਹਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਕਰਕੇ ਲੈ ਕੇ ਗਏ, ਉਸ ਗੁਰੂ ਘਰ ਦੇ ਗ੍ਰੰਥੀ ਨੂੰ, ਉਹਦੀ ਪਤਨੀ ਨੂੰ, ਉਸ ਗੁਰੂ ਘਰ ਦੇ ਪ੍ਰਧਾਨ ਨੂੰ ਇੰਨਾ ਥਰਡ ਡਿਗਰੀ ਇਹਨਾਂ ਨੇ ਟੌਰਚਰ ਕੀਤਾ ਕਿ ਉਹ ਜਦੋਂ ਆਪਦੀ ਕਹਾਣੀ ਦੱਸਦੇ ਨੇ, ਉਹਨਾਂ ਦੇ ਅੱਖਾਂ ਦੇ ਵਿੱਚੋਂ ਆਂਸੂ ਤਾਂ ਆਉਂਦੇ ਨੇ, ਸੁਣਨ ਵਾਲਿਆਂ ਦੇ ਅੱਖਾਂ ਦੇ ਵਿੱਚੋਂ ਵੀ ਆਂਸੂ ਆ ਜਾਂਦੇ ਨੇ। ਜਦੋਂ ਉਹ ਗੁਰੂ ਗ੍ਰੰਥ ਆਪਣੇ ਗੁਰੂ ਘਰ ਦਾ ਗ੍ਰੰਥੀ ਦੱਸਦਾ ਕਿ ਮੇਰੇ ਘਰ ਵਾਲੀ ਦੀ ਰਸੌਲੀ ਫਟ ਗਈ ਇਹਨਾਂ ਦੇ ਅਤਿਆਚਾਰ ਕਰਨ ਕਰਕੇ, ਜਦੋਂ ਉਹ ਦੱਸਦਾ ਕਿ ਸਾਨੂੰ ਅਲਫ ਨੰਗਾ ਕਰ ਲਿਆ ਗਿਆ, ਜਦੋਂ ਉਹ ਦੱਸਦਾ ਮੇਰੀ ਪਤਨੀ ਨੂੰ ਅਲਫ ਨੰਗਾ ਕਰਕੇ ਮਰਦ ਪੁਲਿਸ ਵਾਲਿਆਂ ਵੱਲੋਂ ਉਹਦੇ ਤੇ ਟੌਰਚਰ ਕੀਤਾ ਗਿਆ, ਔਰ ਉਹ ਪੁਲਿਸ ਜਦੋਂ ਅਸਲੀ ਦੋਸ਼ੀ ਜਿਹੜਾ ਓਪਨਲੀ ਦੱਸ ਰਿਹਾਗਾ ਕਿ ਕਿੱਥੇ ਬੈਠ ਕੇ ਅਸੀਂ ਸਾਜ਼ਿਸ਼ ਕਰੀ, ਕਿਹੜੇ ਕਿਹੜੇ ਬੰਦਿਆਂ ਨੇ ਕਰੀ, ਕਿਵੇਂ ਹਨੀਪ੍ਰੀਤ ਨੇ ਕਿਹਾ, ਕਿਵੇਂ ਇਹ ਬਲਾਤਕਾਰੀ ਬਾਬੇ ਨੇ ਕਿਹਾ, ਫੇਰ ਅਸੀਂ ਕਰਵਾਈ, ਔਰ ਉਹਨੂੰ ਤੁਸੀਂ ਹੱਥ ਤੱਕ ਨਹੀਂ ਲਾਉਂਦੇ, ਔਰ ਉਸ ਬੰਦੇ ਨੂੰ ਤੁਸੀਂ ਜਿਵੇਂ ਕਹਿੰਦੇ ਨੇ ਵੀਆਈਪੀ ਟ੍ਰੀਟਮੈਂਟ ਦਿੰਦੇ ਹੋ। ਉਸ ਬੰਦੇ ਨੂੰ ਜਿਹੜਾ ਮੁੱਖ ਦੋਸ਼ੀ ਹੈ, ਮੁੱਖ ਦੋਸ਼ੀ ਨੂੰ ਦੋਸਤੋ ਕਦੇ ਵੀ ਵਾਅਦਾ ਮਾਫ ਗਵਾਹ ਨਹੀਂ ਬਣਾਇਆ ਜਾਂਦਾ, ਪਰ ਉਹਦੇ 'ਚ ਮੁੱਖ ਦੋਸ਼ੀ ਨੂੰ ਵਾਅਦਾ ਮਾਫ ਗਵਾਹ ਬਣਾਇਆ ਗਿਆ।
ਔਰ ਉਹ ਇਹ ਗੱਲਾਂ ਕਹਿ ਕੇ ਕੀ ਸਾਨੂੰ ਚਿੜਿਆ ਨਹੀਂ ਰਿਹਾ? ਫਿਰ ਦੋਸਤੋ, ਜਦੋਂ ਕੋਈ ਦਵਾਈ ਦੇ ਦਿੰਦਾ, ਫਿਰ ਕਹਿੰਦੇ ਨੇਗੇ ਕਿ ਇਹ ਧੱਕਾ ਕਰਦੇ ਨੇ, ਕਾਨੂੰਨ ਆਪਣੇ ਹੱਥ 'ਚ ਲੈਂਦੇ ਨੇ। ਉਹਨਾਂ ਨੂੰ ਉਕਸਾਇਆ ਜਦੋਂ ਕਰੋ, ਜਦੋਂ ਤੁਸੀਂ ਉਹਨਾਂ ਨੂੰ ਉਕਸਾਓਗੇ, ਜਦੋਂ ਕਿਸੇ ਧਰਮ ਨੂੰ ਟਾਰਗੇਟ ਕਰੋਗੇ, ਜਦੋਂ ਉਹਨਾਂ ਦੇ ਗੁਰੂ ਦੀ ਬੇਅਦਬੀ ਕਰੋਗੇ, ਜਦੋਂ ਫੇਰ ਸਾਹਮਣੇ ਬੈਠ ਬੈਠ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ, ਫਿਰ ਕੋਈ ਕੀ ਕਰੇ? ਜਦੋਂ ਉਹਨਾਂ ਨੂੰ ਸਰਕਾਰਾਂ ਤੋਂ, ਪੁਲਿਸ ਤੋਂ, ਕਿਸੇ ਤੋਂ ਇਨਸਾਫ ਦੀ ਆਸ ਨਾ ਰਹੇ, ਅਦਾਲਤਾਂ ਜਦੋਂ ਪੱਖਪਾਤ ਕਰਨ ਲੱਗ ਜਾਣ, ਫਿਰ ਕੋਈ ਕੀ ਕਰੇ? ਹੁਣ ਦੋਸਤੋ ਦੱਸੋ, ਇੱਕ ਉਸੇ ਪੈਟਰਨ ਦੇ ਉੱਪਰ ਬਾਬੇ ਦੂਜੇ ਬੰਦ ਨੇ, ਬਾਬੇ ਉਹ ਵੀ ਨਹੀਂ, ਉਹ ਵੀ ਬਲਾਤਕਾਰੀ ਨੇ, ਪਰ ਉਹਨਾਂ ਨੂੰ ਅੱਜ ਤੱਕ ਪੈਰੋਲ ਜਾਂ ਫਰਲੋ ਜਾਂ ਕੋਈ ਚੀਜ਼ ਨਹੀਂ ਦਿੱਤੀ ਜਾਂਦੀ। ਉਹ ਹੀ ਦੇਸ਼ ਦਾ ਇੱਕੋ ਕਾਨੂੰਨ ਇਸ ਬਾਬੇ ਨੂੰ ਫਰਲੋ ਦਿੰਦਾ, ਇਸ ਬਾਬੇ ਨੂੰ ਖੁੱਲੀਆਂ ਛੁੱਟੀਆਂ ਦਿੰਦਾ, ਕਿਉਂਕਿ ਇਹਦੇ ਵਾਲੀਆਂ ਜਿਹੜੀਆਂ ਵੋਟਾਂ ਨੇ, ਇਹਦੇ ਤੇ ਇਹਦਾ ਪ੍ਰਭਾਵ ਬਰਕਰਾਰ ਹੈ। ਉਹਨਾਂ ਬਾਬਿਆਂ ਦਾ ਜਿਹੜਾ ਪ੍ਰਭਾਵ ਸੀਗਾ ਉਹ ਬਰਕਰਾਰ ਨਹੀਂ ਰਿਹਾ। ਉਹਨਾਂ ਦੇ ਚੇਲੇ ਚਪਟੇ ਸੀ ਜਿਹੜੇ ਖਿੰਡ ਗਏ, ਇਹਦੇ ਜਿਹੜੇ ਚੇਲੇ ਚਪਟੇ ਸੀ, ਕਿਉਂਕਿ ਸਿਸਟਮ ਥੱਲੇ ਇਹੋ ਜਿਹਾ ਬਣਿਆ ਹੋਇਆ ਸੀਗਾ, ਇਹ ਬਰਕਰਾਰ ਰਹਿ ਗਿਆ। ਇਸੇ ਕਾਰਨ ਕਰਕੇ ਇਹਨੂੰ ਜਿਹੜਾ ਹੈਗਾ ਸਾਰਾ ਕੁਝ ਮਿਲ ਰਿਹਾ ਹੈਗਾ। ਦੋਸਤੋ, ਤੁਸੀਂ ਕੀ ਸੋਚਦੇ ਹੋ ਇਸ ਗੱਲ ਬਾਰੇ? ਜਿਹੜਾ ਹੁਣ ਫੇਰ ਦੁਬਾਰਾ ਇੱਥੇ ਆਊਗਾ, ਫੇਰ ਲੋਕਾਂ ਦੇ ਜ਼ਖਮਾਂ ਦੇ ਉੱਪਰ ਨਮਕ ਛਿੜਕੂਗਾ, ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕੂਗਾ, ਉਹ ਪਰਿਵਾਰਾਂ ਦੇ ਉੱਪਰ ਜਿੰਨੇ ਜਿਹਦੇ ਨਾਲ ਇਹਨੇ ਜ਼ੁਲਮ ਕੀਤੇ ਨੇ ਉਹਨਾਂ ਤੇ ਨਮਕ ਛਿੜਕੂਗਾ ਤੇ ਨਵਿਆਂ ਨੂੰ ਜ਼ਖਮ ਦੇਊਗਾ। ਉਹਦੇ ਬਾਰੇ ਕੀ ਸੋਚਦੇ ਹੋ? ਕਮੈਂਟ ਜ਼ਰੂਰ ਕਰਿਓ। ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਨੂੰ ਪਲੀਜ਼ ਲਾਈਕ ਆਪਣਾ ਸੌਰੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਇਸ ਤਰ੍ਹਾਂ ਦੇ ਕੁਕਰਮੀ ਬੰਦਿਆਂ ਦੇ ਜਿਹੜੇ ਕੁਕਰਮ ਨੇ, ਆਪਾਂ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਹਾਂ ਆਪਾਂ ਨੰਗੇ ਕਰ ਸਕੀਏ। ਜ਼ਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।